ਦੋਸਤੋ, ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਮੋਬਾਈਲ ਦੀ ਬੈਟਰੀ ਬਹੁਤ ਹੀ ਜ਼ਿਆਦਾ ਦੇਰ ਨਹੀਂ ਚੱਲਦੀ, ਤੁਸੀਂ ਉਮੀਦ ਲਗਾਉਂਦੇ ਹੋ ਕਿ ਇੱਕ ਡੇਢ ਦਿਨ ਚੱਲ ਜਾਵੇ, ਲੇਕਿਨ ਕੁਝ ਹੀ ਘੰਟਿਆਂ ਦੇ ਬਾਅਦ ਤੁਹਾਡੇ ਮੋਬਾਈਲ ਦੀ ਬੈਟਰੀ ਖਾਲੀ ਹੋ ਜਾਂਦੀ ਹੈ ਤੇ ਤੁਹਾਨੂੰ ਮੋਬਾਈਲ ਬਾਰ-ਬਾਰ ਚਾਰਜ ਕਰਨਾ ਪੈਂਦਾ ਹੈ, ਤਾਂ ਫਿਰ ਇਹ ਖਾਸ ਕਰਕੇ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਸ ਤਰ੍ਹਾਂ ਜੇਕਰ ਮੋਬਾਈਲ ਦੀਆਂ ਕੁਝ ਸੈਟਿੰਗਾਂ ਤੁਸੀਂ ਕਰ ਲਓ, ਉਹਦਾ ਕਿੰਨਾ ਜ਼ਿਆਦਾ ਫਰਕ ਪੈ ਜਾਂਦਾ ਅਤੇ ਤੁਹਾਡੇ ਮੋਬਾਈਲ ਦੀ ਬੈਟਰੀ ਪਹਿਲਾਂ ਨਾਲੋਂ ਦੁੱਗਣੀ ਤਿੱਗਣੀ ਦੇ ਕਰੀਬ ਚੱਲਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਹਾਨੂੰ ਆਪਣਾ ਮੋਬਾਈਲ ਦਿਨ ਵਿੱਚ ਦੋ ਵਾਰ, ਤਿੰਨ ਵਾਰ ਚਾਰਜ ਕਰਨਾ ਪੈਂਦਾ ਹੈ, ਤਾਂ ਫਿਰ ਇਹ ਸੈਟਿੰਗਾਂ ਕਰਨ ਤੋਂ ਬਾਅਦ ਤੁਸੀਂ ਇਸ ਝੰਜਟ ਤੋਂ ਛੁਟਕਾਰਾ ਪਾ ਲਵੋਗੇ ਅਤੇ ਤੁਹਾਡੀ ਬੈਟਰੀ ਦੀ ਲਾਈਫ ਦੁੱਗਣੀ ਹੋ ਜਾਵੇਗੀ। ਤਾਂ ਫਿਰ ਹੁਣ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਰਿਕਾਰਡਿੰਗ ਦੇ ਉੱਪਰ ਲੈ ਕੇ ਚੱਲਦਾ ਹਾਂ। ਸੋ ਦੋਸਤੋ, ਇਸ ਦੇ ਲਈ ਆਪਾਂ ਮੋਬਾਈਲ ਦੇ ਸੈਟਿੰਗ ਦੇ ਵਿੱਚ ਜਾਵਾਂਗੇ। ਸਭ ਤੋਂ ਪਹਿਲਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਕਈ ਆਪਸ਼ਨਾਂ ਨਜ਼ਰ ਆਉਣਗੀਆਂ। ਆਪਾਂ ਬੈਟਰੀ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਬੈਟਰੀ ਦੀ ਆਪਸ਼ਨ ਦੇ ਵਿੱਚ ਜਾਵਾਂਗੇ। ਬੈਟਰੀ ਦੇ ਆਪਸ਼ਨ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਨਜ਼ਰ ਆ ਰਿਹਾ ਹੈਗਾ ਇਸ ਦੇ ਵਿੱਚ ਕਿ ਪਾਵਰ ਸੇਵਿੰਗ ਮੋਡ ਹੈ ਇੱਕ ਆਪਸ਼ਨ, ਇੱਕ ਬੈਟਰੀ ਹੈਲਥ ਆਪਸ਼ਨ ਹੈਗੀ, ਇੱਕ ਮੋਰ ਸੈਟਿੰਗ ਵਾਲੀ ਆਪਸ਼ਨ ਵੀ ਹੈਗੀ ਹੈ। ਬੈਟਰੀ ਯੂਜ਼ ਬਾਈ ਐਪ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਹੜੀ ਐਪ ਤੁਹਾਡੀ ਬੈਟਰੀ ਜ਼ਿਆਦਾ ਯੂਜ਼ ਕਰ ਰਹੀ। ਪਹਿਲਾਂ ਆਪਾਂ ਪਾਵਰ ਸੇਵਿੰਗ ਮੋਡ ਦੇ ਉੱਪਰ ਚੱਲਦੇ ਹਾਂ। ਪਾਵਰ ਸੇਵਿੰਗ ਮੋਡ ਦੇ ਵਿੱਚ ਜਾ ਕੇ ਸਾਨੂੰ ਨਜ਼ਰ ਆ ਰਿਹਾ ਕਿ ਪਾਵਰ ਸੇਵਿੰਗ ਮੋਡ ਆਫ ਪਿਆ ਹੈਗਾ, ਆਪਾਂ ਇਸ ਨੂੰ ਔਨ ਕਰ ਦੇਣਾ ਹੈਗਾ। ਪਾਵਰ ਸੇਵਿੰਗ ਮੋਡ ਔਨ ਕਰਨ ਦੇ ਨਾਲ ਪਾਵਰ ਸੇਵਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਜੇਕਰ ਬੈਟਰੀ ਨੇ ਇੱਕ ਦਿਨ ਚੱਲਣਾ ਤਾਂ ਬੈਟਰੀ ਡੇਢ ਦੋ ਦਿਨ ਤੱਕ ਵੀ ਚੱਲ ਸਕਦੀ ਹੈ। ਇਸ ਦੇ ਵਿੱਚ ਹੋਰ ਕੁਝ ਆਪਸ਼ਨਾਂ ਵੀ ਮੌਜੂਦ ਨੇ। ਸੁਪਰ ਪਾਵਰ ਸੇਵਿੰਗ ਮੋਡ ਵੀ ਮੌਜੂਦ ਹੈ। ਜੇਕਰ ਆਪਾਂ ਸੁਪਰ ਪਾਵਰ ਸੇਵਿੰਗ ਮੋਡ ਕਰ ਦਈਏ, ਇਸ ਦੇ ਨਾਲ ਪਰੰਤੂ ਫੋਨ ਦੀ ਪਰਫੋਰਮੈਂਸ ਘੱਟ ਜਾਂਦੀ ਹੈ, ਸੋ ਇਸ ਕਰਕੇ ਇਸ ਨੂੰ ਕਰਨ ਦੀ ਜ਼ਰੂਰਤ ਨਹੀਂ। ਹਾਂ, ਜੇਕਰ ਬਹੁਤ ਹੀ ਜ਼ਿਆਦਾ ਤੁਹਾਡੀ ਬੈਟਰੀ ਖਤਮ ਹੋਣ ਵਾਲੀ ਹੋਵੇ ਅਤੇ ਤੁਹਾਨੂੰ ਲੱਗੇ ਕਿ ਚਾਰਜ ਤੁਸੀਂ ਨਹੀਂ ਕਰ ਸਕਦੇ, ਤਾਂ ਤੁਸੀਂ ਸੁਪਰ ਪਾਵਰ ਸੇਵਿੰਗ ਮੋਡ ਵੀ ਕੁਝ ਦੇਰ ਲਈ ਔਨ ਕਰ ਸਕਦੇ ਹੋ, ਲੇਕਿਨ ਫਿਲਹਾਲ ਆਪਾਂ ਇਸ ਨੂੰ ਔਨ ਨਹੀਂ ਕਰਾਂਗੇ ਕਿਉਂਕਿ ਸਾਡੇ ਫੋਨ ਦੀ ਹੈਗੀ ਜੋ ਪਰਫੋਰਮੈਂਸ ਸਾਨੂੰ ਉਹ ਵਧੀਆ ਚਾਹੀਦੀ ਹੈ। ਹੁਣ ਆਪਾਂ ਵਾਪਸ ਚਲੇ ਜਾਵਾਂਗੇ। ਵਾਪਸ ਜਾਣ ਤੋਂ ਬਾਅਦ ਬੈਟਰੀ ਹੈਲਥ ਵਾਲੀ ਆਪਸ਼ਨ ਇੱਕ ਹੋਰ ਨਜ਼ਰ ਆ ਰਹੀ ਹੈ, ਇਸ ਦੇ ਉੱਪਰ ਚੱਲਦੇ ਹਾਂ। ਬੈਟਰੀ ਹੈਲਥ ਦੇ ਵਿੱਚ ਸਾਨੂੰ ਨਜ਼ਰ ਆ ਰਿਹਾ ਹੈ ਕਿ ਸਮਾਰਟ ਚਾਰਜਿੰਗ ਦੀ ਆਪਸ਼ਨ ਵੀ ਹੁੰਦੀ ਹੈ, ਤਾਂ ਇਸ ਨੂੰ ਸਮਾਰਟ ਚਾਰਜਿੰਗ ਦੇ ਆਪਸ਼ਨ ਨੂੰ ਵੀ ਆਪਾਂ ਔਨ ਕਰ ਲੈਣਾ ਹੈਗਾ। To slow down battery ageing, intelligent service learns your charging habit and adjust charging pattern accordingly. Smart charging ਨੂੰ ਆਪਾਂ ਔਨ ਕਰ ਲੈਣਾ। ਇਸ ਦੇ ਨਾਲ ਆਪਣੇ ਆਪ ਫੋਨ ਤੁਹਾਡੇ ਚਾਰਜਿੰਗ ਦੇ ਸਿਸਟਮ ਨੂੰ ਸਮਾਰਟ ਕਰ ਦਿੰਦਾ ਹੈ ਅਤੇ ਉਹ ਬੈਟਰੀ ਦੀ ਪਰਫੋਰਮੈਂਸ ਦੇ ਵਿੱਚ ਤੁਹਾਡੀ ਮਦਦ ਕਰਦਾ ਹੈਗਾ, ਬੈਟਰੀ ਨੂੰ ਦੀ ਲਾਈਫ ਵਧਾ ਦਿੰਦਾ ਹੈਗਾ। ਤਾਂ ਤੀਜੀ ਆਪਸ਼ਨ ਇਸ ਦੇ ਵਿੱਚ ਨਜ਼ਰ ਆ ਰਹੀ ਹੈ ਮੋਰ ਸੈਟਿੰਗ। ਹੁਣ ਮੋਰ ਸੈਟਿੰਗ ਦੇ ਵਿੱਚ ਜੇਕਰ ਆਪਾਂ ਜਾਈਏ ਤਾਂ ਇਸ ਦੇ ਵਿੱਚ ਸਭ ਤੋਂ ਉੱਪਰ ਨਜ਼ਰ ਆ ਰਿਹਾ ਪਰਫੋਰਮੈਂਸ ਮੋਡ, ਪਰਫੋਰਮੈਂਸ ਮੋਡ, ਉਸ ਤੋਂ ਬਾਅਦ ਆਪਟੀਮਾਈਜ਼ ਬੈਟਰੀ ਯੂਜ਼ ਨਜ਼ਰ ਆ ਰਿਹਾ, ਆਪਟੀਮਾਈਜ਼ ਸਟੈਂਡ ਬਾਈ ਨਜ਼ਰ ਆ ਰਿਹਾ। ਲੇਕਿਨ ਆਪਾਂ ਪਹਿਲਾਂ ਪਰਫੋਰਮੈਂਸ ਮੋਡ ਵਾਲੇ ਆਪਸ਼ਨ ਦੇ ਉੱਪਰ ਚੱਲਦੇ ਹਾਂ। High performance mode, smart performance mode, no performance improvement, ਇਸ ਦੇ ਵਿੱਚ ਤਿੰਨ ਆਪਸ਼ਨਾਂ ਨੇ।
ਆਪਾਂ ਸਮਾਰਟ ਪਰਫਾਰਮੈਂਸ ਮੋਡ ਦੇ ਉੱਪਰ ਰਹਾਂਗੇ, ਕਿਉਂਕਿ phone automatically improve performance based on the usage scenario। Phone ਦੇ ਵਿੱਚ ਜੋ ਵੀ ਸਿਸਟਮ ਹੈਗਾ, ਉਸ ਨੂੰ ਸਮਾਰਟ ਜੇਕਰ ਆਪਾਂ ਕਰ ਦਈਏ ਤਾਂ ਫਿਰ ਫੋਨ ਆਪਣੇ ਆਪ ਉਸ ਸਿਸਟਮ ਨੂੰ ਅਡੋਪਟ ਕਰ ਲੈਂਦਾ ਹੈ ਅਤੇ ਤੁਹਾਨੂੰ ਉਸ ਚੀਜ਼ ਦਾ ਬੈਨੀਫਿਟ ਹੁੰਦਾ ਹੈ। ਸੋ ਹਾਈ ਪਰਫਾਰਮੈਂਸ ਮੋਡ ਦੀ ਬਜਾਏ ਆਪਾਂ ਸਮਾਰਟ ਪਰਫਾਰਮੈਂਸ ਮੋਡ ਇੱਥੇ ਕਰ ਲੈਣਾ ਹੈਗਾ। ਇਸ ਤੋਂ ਬਾਅਦ ਆਪਾਂ ਆਪਟੀਮਾਈਜ਼ ਬੈਟਰੀ ਯੂਜ਼ ਦੇ ਉੱਪਰ ਚੱਲਾਂਗੇ। ਆਪਟੀਮਾਈਜ਼ ਬੈਟਰੀ ਯੂਜ਼ ਦੇ ਵਿੱਚ ਜਾ ਕੇ ਤੁਹਾਨੂੰ ਸਾਰੀਆਂ ਐਪਸ ਤੁਹਾਡੀ ਨਜ਼ਰ ਆਉਣਗੀਆਂ। ਇਹਨਾਂ ਨੂੰ ਤੁਸੀਂ ਆਲਵੇਜ਼ ਆਸਕ ਪਰ ਕਰ ਦਿਓ ਜਾਂ ਫਿਰ ਤੁਸੀਂ ਕਰ ਦਿਓ ਆਟੋ ਆਪਟੀਮਾਈਜ਼ ਪਰ। ਜੇਕਰ ਤੁਸੀਂ ਆਟੋ ਆਪਟੀਮਾਈਜ਼ ਕਰ ਦੋਗੇ ਜਾਂ ਆਲਵੇਜ਼ ਆਸਕ ਕਰ ਦੋਗੇ ਤਾਂ ਬੈਟਰੀ ਦੀ ਤੁਹਾਡੀ ਪਰਫਾਰਮੈਂਸ ਵੱਧ ਜਾਂਦੀ ਹੈ, ਕਿਉਂਕਿ ਜਿਹੜੀਆਂ ਐਪਸ ਹੈਗੀਆਂ ਉਹ ਜ਼ਿਆਦਾ ਬੈਟਰੀ ਜੇਕਰ ਲੈ ਰਹੀਆਂ ਨੇ ਤਾਂ ਆਟੋ ਆਪਟੀਮਾਈਜ਼ ਕਰ ਦਈਏ ਤਾਂ ਫਿਰ ਉਹ ਬੈਟਰੀ ਘੱਟ ਖਾਣ ਲੱਗ ਜਾਂਦੀਆਂ ਨੇ, ਜਾਂ ਫਿਰ ਉਸਨੂੰ ਆਲਵੇਜ਼ ਆਸਕ ਕਰ ਦਿਓ। ਆਟੋ ਆਪਟੀਮਾਈਜ਼ ਹੀ ਬਿਹਤਰ ਆਪਸ਼ਨ ਹੁੰਦੀ ਹੈ। ਸੋ ਹਰੇਕ ਐਪ ਨੂੰ ਚੈੱਕ ਕਰਕੇ ਉਸ ਨੂੰ ਆਟੋ ਆਪਟੀਮਾਈਜ਼ ਦੇ ਉੱਪਰ ਆਪਾਂ ਕਰ ਦੇਵਾਂਗੇ। ਸੋ ਇਹ ਕੁਝ ਸੈਟਿੰਗ ਨੇ। ਇਹਨਾਂ ਸੈਟਿੰਗਾਂ ਨੂੰ ਸੈਟਿੰਗ ਦੇ ਵਿੱਚ ਜਾ ਕੇ ਬੈਟਰੀ ਵਾਲੀ ਸੈਟਿੰਗ ਦੇ ਵਿੱਚ ਮੌਜੂਦ ਹੁੰਦੀਆਂ ਨੇ ਅਤੇ ਇਹਨਾਂ ਸੈਟਿੰਗਾਂ ਨੂੰ ਜੇਕਰ ਅਸੀਂ ਔਨ ਕਰ ਦਈਏ ਤਾਂ ਸਾਡੀ ਬੈਟਰੀ ਜੇਕਰ ਬਾਰਾਂ ਘੰਟੇ ਚੱਲਣੀ ਤਾਂ ਪੰਦਰਾਂ, ਅਠਾਰਾਂ ਘੰਟੇ, ਵੀਹ ਘੰਟੇ ਤੱਕ ਚੱਲ ਸਕਦੀ ਹੈ। ਤਾਂ ਦੋਸਤੋ, ਇਹ ਕੁਝ ਸੈਟਿੰਗਾਂ ਏ। ਇਹਨਾਂ ਸੈਟਿੰਗਾਂ ਨੂੰ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੀ ਬੈਟਰੀ ਨਿਸ਼ਚਿਤ ਰੂਪ ਦੇ ਵਿੱਚ ਦੁੱਗਣੀ ਤਿੱਗਣੀ ਪਰਫਾਰਮੈਂਸ ਦੇ ਸਕਦੀ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹੁਣ ਤੱਕ BAI G PUNJABI ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।